ਐਕਸ ਪਲੱਸ ਗੋਲਡ, ਬਹੁਤ ਸਾਰੀ ਤੁਹਾਡੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖਦੇ ਆ। ਸੋ ਇਹ ਕੈਪਸੂਲ 'ਚ ਐਸੀ ਕੀ ਖਾਸੀਅਤ ਹੈ ਕਿ ਜਿਹੜਾ ਇਹਦੀ ਇੰਨੀ ਮਸ਼ਹੂਰੀ ਹੋਈ ਪਈ ਹੈ ਇਸ ਕੈਪਸੂਲ ਦੀ?
ਇਹ ਨਾ ਜੀ ਐਕਚੁਅਲੀ ਕਿੰਗ ਪ੍ਰੋਡਕਟ ਬਣਿਆ, ਸਾਨੂੰ ਵੀ ਨਹੀਂ ਉਮੀਦ ਸੀਗੀ ਕਿ ਇੱਦਾਂ। ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਲੋਕਾਂ ਨੂੰ ਸ਼ੂਗਰ ਦੀ ਦਵਾਈ ਫ੍ਰੀ ਦਿਆ ਕਰਦੇ ਸੀ। ਆਹ ਜਿਹੜਾ ਮੈਂ ਨੁਸਖਾ ਬੋਲਿਆ ਸੀ, ਫ੍ਰੀ ਹੀ ਦਿੰਦੇ ਸੀ।
ਹੂੰ
ਪਹਿਲਾਂ ਮੈਂ ਲਿਖ ਕੇ ਦੇਣ ਲੱਗ ਗਿਆ, ਲੋਕ ਬਣਾਉਣ ਲੱਗ ਗਏ। ਫਿਰ ਮੈਂ ਦਵਾਈ ਬਣਾ ਲਈ, ਜਦੋਂ ਚਾਰ ਪੈਸੇ ਦੀ ਗੁੰਜਾਇਸ਼ ਹੋ ਗਈ ਬਣਾ ਲਈ, ਫਿਰ ਦਵਾਈ ਫ੍ਰੀ ਦੇਣ ਲੱਗ ਗਏ ਕੈਂਪਾਂ ਦੇ ਵਿੱਚ ਵੀ ਜਿਹੜੇ ਨਹੀਂ ਬਣਾ ਸਕਦੇ ਭਾਈ ਲੈ ਲਓ। ਤਾਂ ਉੱਥੇ ਆ ਕੇ ਨਾ ਜੀ ਲੋਕਾਂ ਨੇ ਕੰਪਲੇਂਟ ਕਰਨੀ ਸ਼ੁਰੂ ਕੀਤੀ ਵੀ ਗੋਇਲ ਸਾਹਿਬ ਬਾਕੀ ਤਾਂ ਠੀਕ ਹੈ, ਸੈਕਸ ਪ੍ਰੋਬਲਮ ਆ ਰਹੀ ਆ।
ਹੂੰ
ਤਾਂ ਸਾਡੇ ਵੈਦ ਜੀ ਨਾਲ ਮੈਂ, ਉਹ ਵੈਦ ਜੀ ਮੇਰੇ ਨਾਲ ਸ਼ੁਰੂ ਤੋਂ ਹੀ ਨੇ, ਕਹਿੰਦੇ ਵੀ ਗੋਇਲ ਸਾਹਿਬ ਇੱਕ ਕੈਪਸੂਲ ਬਣਾ ਲੈਂਦੇ ਆਪਾਂ ਤਾਕਤ ਦਾ, ਵੀ ਉਹ ਉਹ ਫਿਰ ਆਪਾਂ ਨੂੰ ਪੇਡ ਕਰਨਾ ਪਊਗਾ, ਕਿਉਂਕਿ ਕਹਿੰਦੇ ਉਹ ਮਹਿੰਗਾ ਬਣੂ। ਮੈਂ ਕਿਹਾ ਕਿੰਨਾ ਕੁ? ਕਹਿੰਦੇ ਅੱਠ ਨੌ ਰੁਪਏ ਤੋਂ ਘੱਟ ਨਹੀਂ ਬਣਨਾ ਉਸ ਟਾਈਮ।
ਹੂੰ
ਅਤੇ ਉਸ ਟਾਈਮ ਅੱਠ ਨੌ ਰੁਪਏ ਬਹੁਤ ਹੁੰਦੇ ਸੀ, ਸੱਤ ਰੁਪਏ ਦੀ ਤਾਂ ਰੋਟੀ ਦੀ ਥਾਲੀ ਹੁੰਦੀ ਸੀ। ਜਦੋਂ ਅਸੀਂ ਦੁਪਹਿਰੇ ਖਾਣ ਜਾਂਦੇ ਸੀ ਖਾਣਾ ਤਾਂ ਸੱਤ ਰੁਪਏ ਤਾਂ ਖਾਣੇ ਦਾ ਰੇਟ ਸੀਗਾ, ਅਤੇ ਮੈਂ ਅੱਠ ਰੁਪਏ ਦਾ ਕੈਪਸੂਲ ਸਰ ਕੌਣ ਖਾਊਗਾ?
ਹੂੰ
ਕਹਿੰਦੇ ਵੀ ਤਾਕਤ ਲਈ ਤਾਂ ਸਭ ਕੁਛ ਖਾਂਦੇ ਆ ਲੋਕੀ, ਦੇ ਜੇ ਅਸਲੀ ਚੀਜ਼ ਦੇਣੀ ਆ, ਬਾਕੀ ਤਾਂ ਜੋ ਮਰਜ਼ੀ ਦੇਈ ਜਾਓ, ਚਾਹੇ ਅਸ਼ਵਗੰਧਾ ਕੁੱਟ ਕੇ ਦੇ ਦਿਓ ਬੰਦਿਆਂ ਨੂੰ।
ਹੂੰ।
ਅਤੇ ਉਹ ਕ ਉਹਨਾਂ ਨੇ ਬਣਾਈ ਅਤੇ ਅਸੀਂ ਦਿੱਤਾ। ਕਰਦੇ ਕਰਦੇ ਨਾ ਜੀ ਦੋ ਤਿੰਨ ਸਾਲ ਖਿਲਾਉਂਦੇ ਰਹੇ ਸੀ ਲੋਕਾਂ ਨੂੰ, ਇਹਨੇ ਰਿਜ਼ਲਟ ਪੂਰਾ ਦਿੱਤਾ। ਜਿਹੜਾ ਖਾਵੇ ਉਹ ਕਹੇ ਜੀ ਕਮਾਲ ਹੋ ਗਈ ਗੋਇਲ ਸਾਹਿਬ, ਤੁਹਾਡੀ ਸ਼ੂਗਰ ਦੀ ਦਵਾਈ ਦਾ ਪਤਾ ਨਹੀਂ ਪਰ ਇਹਨੇ ਸਾਡੀ ਜ਼ਿੰਦਗੀ ਬਣਾ ਤੀ।